ਕਾਹਦਾ ਗਵਰਨਮੈਂਟ ਕਰੇਗਾ ਚਲਾਨ?
ਚਲੋ ਤੂੰ ਗੂਗਲ ਪੇ ਕਰੂੰਗਾ ਤਾਂ
ਬਾਬਾ ਜੀ, ਸਰੇਆਮ ਧੱਕਾ ਕਰਦੇ ਹੋ ਤੁਸੀਂ।
ਆਹ
ਜੀ ਬੁੱਧੀ ਗਵਰਨਮੈਂਟ ਦੀ।
ਸ਼ਰੇਆਮ ਹੀ ਕਰਦੇ ਆ ਅਸੀਂ। ਤੂੰ ਸ਼ਰੇਆਮ ਜਾਲੀ ਲਾ ਸਕਦਾ, ਅਸੀਂ ਸ਼ਰੇਆਮ ਚਲਾਨ ਨਾ ਕਰੀਏ?
ਯਾਰ ਵੀਰੇ, ਯਾਰ ਤੈਨੂੰ ਮੈਂ ਕਹਿਣਾ ਵੀ ਮੇਰੀ ਗਲਤੀ ਹੈ, ਮੈਂ ਲਾਈ ਹੈ।
ਕਿਉਂ ਲਾਈ ਆ?
ਯਾਰ ਮੈਂ ਕਹਿੰਦਾ ਮੈਂ ਥਾਇਰਾਇਡ ਦੀ ਦਵਾਈ ਲੈਣ ਚੱਲਿਆ ਦਇਆਨੰਦ ਚ।
ਆਪ ਫਿਰ ਉਹ ਕਿਹੜੇ ਕਿਹੜੇ ਕਾਨੂੰਨ 'ਚ ਲਿਖਿਆ ਵੀ ਆਪਾਂ ਲਾ ਕੇ ਇਹਨੂੰ ਦਵਾਈ ਲੈਣ ਜਾਣਾ?
ਕਾਨੂੰਨ ਸਾਡੀਆਂ ਲੱਗੀਆਂ, ਸਾਰੀਆਂ ਗੱਡੀਆਂ ਲੱਗੀਆਂ ਹੋਈਆਂ ਨੇ।
ਫਿਰ ਇੱਕ ਵੀ ਕਿਉਂ ਲਾਈ ਆ ਜੇ ਬਾਕੀ ਲਾਈਆਂ
ਹੈ ਕਾਨੂੰਨ ਬਣਦਾ ਵੀ ਤੁਸੀਂ ਗੱਡੀਆਂ ਜਾਲੀਆਂ ਲੱਗੀਆਂ ਹੋਣੀਆਂ।
ਭਾਈ ਸਾਹਿਬ, ਟੈਕਸੀ ਗੱਡੀ ਦੇ ਵਿੱਚ ਵਰਦੀ ਪਾ ਕੇ, ਨੇਮ ਪਲੇਟ ਲਾ ਕੇ ਬਹਿਣਾ,
ਬਾਕੀ ਲੋਕਲ ਮੈਂ ਮਾਲਕ ਆ, ਮੈਂ ਨਹੀਂ ਪਾ ਸਕਦਾ ਵਰਦੀ।
ਨਹੀਂ ਪਾ ਸਕਦੇ।
ਹਾਂਜੀ ਵੀਰੇ, ਵੀਡੀਓ ਕਾਹਤੇ ਬਣਾ ਰਿਹਾ ਮੇਰੀ?
ਮੈਂ ਮੀਡੀਆ ਤੋਂ ਹਾਂ।
ਕੋਈ ਗੱਲ ਨਹੀਂ, ਫਿਰ ਵੀਡੀਓ ਤੋਂ ਵੀਡੀਓ ਕਾਹਤੇ ਬਣਾ ਰਿਹਾ?
ਹੈਂ, ਮੈਂ ਬਣਾ ਰਿਹਾ।
ਕਾਹਦੇ ਲਈ? ਤਾਂ ਇਹਨੂੰ ਅਲਾਉਡ ਆ ਵੀਡੀਓ ਬਣਾਉਣ ਦਾ?
ਤੁਸੀਂ ਗਾਲਾਂ ਕੱਢ ਰਹੇ ਹੋ। ਹਾਂਜੀ, ਅਲਾਊਡ ਹੈ, ਅਲਾਊਡ ਹੈ ਮੈਨੂੰ।
ਹੈ? ਬੰਦ ਕਰ ਵੀਡੀਓ, ਬੰਦ ਕਰ
ਹੈਲੋ।
ਹੈਲੋ, ਉਹ ਮੀਡੀਆ ਵਾਲਿਆਂ ਨੂੰ ਆਪਾਂ ਅਸੀਂ ਮੈਂ ਹੁਣ ਤਾਂ ਮੈਂ ਵੀ ਨਹੀਂ ਬੋਲਣਾ ਬਾਈ ਜੀ।
ਵੀਡੀਓ, ਬੰਦ ਕਰ ਵੀਰੇ। ਵੀਰ ਜੀ, ਅਲਾਉਡ, ਇੱਕ ਮਿੰਟ, ਮੈਨੂੰ ਅਲਾਉਡ ਆ ਤੁਹਾਡੀ ਵੀਡੀਓ ਬਣਾਉਣ ਦਾ?
ਇਹ ਤਸਵੀਰਾਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀਆਂ ਨੇ, ਜਿੱਥੇ ਕਿ ਟ੍ਰੈਫਿਕ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਸੀਗਾ ਤੇ ਇੱਕ ਟੈਕਸੀ ਨੂੰ ਰੋਕਿਆ ਗਿਆ, ਜਦੋਂ ਕਿ ਟੈਕਸੀ ਦੇ ਵਿੱਚ ਜਿਹੜਾ ਨੌਜਵਾਨ ਟੈਕਸੀ ਚਾਲਕ ਸੀਗਾ, ਉਸ ਦੇ ਵੱਲੋਂ ਟੈਕਸੀ ਦੇ ਉੱਤੇ ਕਾਲੀ ਜਾਲੀਆਂ ਲਗਾ ਕੇ ਸ਼ਹਿਰ 'ਚ ਗੱਡੀ ਘੁਮਾਈ ਜਾ ਰਹੀ ਸੀ। ਜਿਸ ਤੋਂ ਬਾਅਦ ਟ੍ਰੈਫਿਕ ਮੁਲਾਜ਼ਮ ਜਦੋਂ ਗੱਡੀ ਰੋਕਦੇ ਨੇ ਤੇ ਜਦੋਂ ਗੱਡੀ ਰੋਕਣ ਤੋਂ ਬਾਅਦ ਟੈਕਸੀ ਚਾਲਕ ਦੀ ਪੁਲਿਸ ਦੇ ਨਾਲ ਇੰਨੀ ਕੁ ਬਹਿਸ ਹੋ ਜਾਂਦੀ ਹੈ ਕਿ ਉਹ ਪੁਲਿਸ ਮੁਲਾਜ਼ਮਾਂ ਨਾਲ ਮੰਦੀ ਸ਼ਬਦਾਵਲੀ ਤਾਂ ਯੂਜ਼ ਕਰਦਾ ਹੀ ਹੈ ਤੇ ਕੋਲ ਖੜ੍ਹੇ ਇੱਕ ਨਿੱਜੀ ਚੈਨਲ ਦੇ ਪੱਤਰਕਾਰ ਦੇ ਨਾਲ ਵੀ ਹੱਥੋਂ ਪਾਈ ਹੋ ਜਾਂਦਾ ਹੈ ਤੇ ਉਸ ਦਾ ਕੈਮਰਾ ਖੋਹਣ ਦੀ ਕੋਸ਼ਿਸ਼ ਕਰਦਾ ਹੈ। ਤਸਵੀਰਾਂ ਸਾਫ਼ ਦਿਖਾਈ ਦੇ ਰਹੀਆਂ ਨੇ ਕਿਸ ਤਰੀਕੇ ਦੇ ਨਾਲ ਨੌਜਵਾਨ ਮੰਦੀ ਸ਼ਬਦਾਵਲੀ ਪੁਲਿਸ ਨੂੰ ਵਰਤ ਰਿਹਾ ਅਤੇ ਗਾਲਾਂ ਕੱਢ ਰਿਹਾ ਅਤੇ ਉਸ ਤੋਂ ਬਾਅਦ ਜਦੋਂ ਪੱਤਰਕਾਰ ਦੇ ਵੱਲੋਂ ਇਸ ਦੀ ਵੀਡੀਓ ਬਣਾਈ ਗਈ ਤੇ ਉਸ ਦੇ ਨਾਲ ਵੀ ਹੱਥੋਂ ਪਾਈ ਤੇ ਇਹ ਨੌਜਵਾਨ ਉਤਰ ਗਿਆ। ਇਸ ਦੌਰਾਨ ਪੁਲਿਸ ਮੁਲਾਜ਼ਮ ਦਾ ਕੀ ਕੁਝ ਕਹਿਣਾ ਰਿਹਾ ਤੇ ਟੈਕਸੀ ਚਾਲਕ ਦਾ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ। ਲੁਧਿਆਣਾ ਤੋਂ SMZ news ਦੇ ਲਈ ਅਭਿਸ਼ੇਕ ਜਲੋਟਾ ਦੀ ਰਿਪੋਰਟ।
ਹੋਇਆ ਰੋਕਿਆ, ਜਾਲੀ ਪਿੱਛੇ ਰੋਕਿਆ ਸੀਗਾ, ਬਲੈਕ ਤੇ ਵਰਦੀ ਪਾਈ ਨਹੀਂ ਸੀ, ਉਹਦੇ ਵਰਦੀ ਦਾ ਵੀ ਚਲਾਨ ਕੀਤਾ ਤੇ ਜਾਲੀ ਦਾ ਵੀ ਕਰਤਾ।
ਕੋਈ ਸਰ, ਤੁਹਾਡੇ ਨਾਲ ਵੀ ਬਦਤਮੀਜ਼ੀ ਕੀਤੀ ਜੀ ਉਹਨੇ?
ਉਹ ਥੋੜਾ ਬਹੁਤ ਬੋਲਿਆ, ਮੈਂ ਸਮਝਾਤਾ, ਬਾਅਦ ਦੇ ਵਿੱਚ ਠੀਕ ਹੋ ਗਿਆ, ਜ਼ਿਆਦਾ ਨਹੀਂ ਬੋਲਿਆ।
ਨਹੀਂ, ਉਹ ਕਿ ਮੁਲਾਜ਼ਮ ਕਹਿ ਰਹੇ ਸੀ ਆਪਣੇ ਨੂੰ?
ਨਹੀਂ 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 ਨਹੀਂ, ਉਹ ਪ੍ਰਾਈਵੇਟ ਬੰਦਾ ਹੀ ਆ।
ਹਾਂਜੀ।
ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੇਰੇ ਤੋਂ ਗਲਤੀ ਹੋ ਗਈ ਆ। ਪਹਿਲਾਂ ਉਹ ਥੋੜ੍ਹਾ ਜਿਹਾ ਔਖਾ ਹੋ ਕੇ ਬੋਲਿਆ, ਬਾਅਦ ਦੇ ਵਿੱਚ ਮਾਫੀ ਮੰਗਣ ਲੱਗ ਗਿਆ ਜੀ।
ਤੇ ਲੱਗਦਾ ਨਹੀਂ ਅਗਰ ਪੁਲਿਸ ਦੇ ਉੱਤੇ ਕੋਈ ਮਿਸਬਿਹੇਵ ਕਰੇ ਤਾਂ ਉਹਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ?
ਨਹੀਂ, ਫਿਰ ਆਪਾਂ ਕਰਤਾ ਚਲਾਨ ਉਹਨੂੰ।
ਮਿਸਬਿਹੇਵ ਦਾ ਵੀ ਕੀਤਾ ਹੈ?
ਆ ਬੱਚਾ ਐਡ ਕੀਤੀਆਂ ਹੋਈਆਂ ਸਾਰੀਆਂ ਧਾਰਾਵਾਂ ਵਿੱਚ।
ਕਿੰਨੇ ਦਾ ਕੀਤਾ ਜੀ?
ਇਹ ਤਾਂ ਹੁਣ ਦੇਖੋ ਆਰਟੀਏ ਸਾਹਿਬ ਕਰਨਗੇ, ਆਪਾਂ ਆਰਸੀ ਜ਼ਬਤ ਕਰ ਲਈ ਹੈ। ਠੀਕ ਹੈ ਗੱਲ, ਫਾਈਨ ਉਹਨਾਂ ਨੇ ਕਰਨਾ।
ਕਿਹੜੀ ਜਗ੍ਹਾ ਹੋਇਆ ਭਾਜੀ ਚਲਾਨ?
ਇਹ ਭਾਰਤ ਨਗਰ ਤੋਂ।
ਸਰ, ਕੀ ਨਾਮ ਹੈ ਤੁਹਾਡਾ?
ASI ਪੁਨੀਤ ਸ਼ਰਮਾ।
ਨਹੀਂ ਜੀ, ਜਿਹੜੀ ਉਹਨਾਂ ਨੇ ਬਦਤਮੀਜ਼ੀ ਕੀਤੀ ਜੀ।
ਕਿੰਨੀ ਦੇਰ ਉਹਨਾਂ ਨੇ ਤੁਹਾਡੇ ਨਾਲ ਬਹਿਸ ਕੀਤੀ ਹੈ?
ਉਹ ਨਹੀਂ, 1-2 ਮਿੰਟ ਹੋਈ ਆ ਗੱਲ, ਕੋਈ ਐਸੀ ਗੱਲ ਨਹੀਂ ਹੋਈ।
ਕਾਰਨ ਕੀ ਹੋਇਆ ਬਹਿਸ ਦਾ?
ਉਹ ਕੋਈ ਮੀਡੀਆ ਦਾ ਬੰਦਾ ਸੀ, ਉਹਦੇ ਨਾਲ ਜ਼ਿਆਦਾ ਹੋਈ ਆ ਉਹਦੀ ਗੱਲ।
ਬਹਿਸ ਦਾ ਕਾਰਨ ਕੀ ਹੈ ਜੀ?
ਉਹ ਕਾਰਨ ਕਾਰਨ ਤਾਂ ਉਹੀ ਹੁੰਦਾ ਵੀ ਆਪਾਂ ਚਲਾਨ ਕਰਨਾ ਚਾਹੁੰਦੇ ਆ, ਉਹ ਅਗਲਾ ਕਹਿੰਦਾ ਮੈਂ ਕਰਵਾਉਣਾ ਨਹੀਂ, ਗੱਲ ਆ।
ਵੀ ਡਾਕੂਮੈਂਟ ਨਹੀਂ ਦਿਖਾ ਰਹੇ ਸੀ ਉਹ?
ਉਹ ਕਹਿੰਦਾ ਵੀ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ, ਉਹ ਤੇ ਰੁਕਦੀਆਂ ਨਹੀਂ। ਚਲਾਨ।
ਉਹ ਫਿਰ ਹੁਣ ਉਹ ਦੇਖੋ, ਆਪਣੇ ਆਪਣੇ ਵਿੰਗ ਨੇ ਜਿਹੜੇ, ਜਿਹਨੇ ਕਰਨਾ ਉਹ ਆਪ ਕੰਪਲੇਂਟ ਕਰੇ। ਲੁੱਟਾਂ ਖੋਹਾਂ ਤੇ ਵੀ ਤਾਂ ਰੋਕਥਾਮ ਹੁੰਦੀ ਹੋਈ ਆ।
ਮਾੜਾ ਦੱਸ ਦਿਓ ਕਿਹੜੇ ਤੁਸੀਂ ਮਹਿਕਮੇ ਤੋਂ ਆ, ਤੁਸੀਂ ਦੱਸ ਦਿਓ ਮੈਂ ਮੁਲਾਜ਼ਮ ਆ।
ਤੁਸੀਂ ਮੁਲਾਜ਼ਮ ਹੋ?
ਕਿੱਥੇ ਦੇ ਮੁਲਾਜ਼ਮ ਹੋ ਭਾਈ, ਦੱਸੋਗੇ ਭਾਈ?
ਆ ਦੇਖੋ।
ਬਣਾ ਲਓ ਇਹ, ਮੈਂ ਕਹਿੰਦਾ
ਇਹ ਨੇ ਔਰ ਪੱਤਰਕਾਰਾਂ ਦੇ ਵੀ ਕੈਮਰੇ ਖੋਹਣ ਦੀ ਕੋਸ਼ਿਸ਼ ਕਰਦੇ ਆ।
ਟੈਕਸੀ ਵਾਲਾ ਬੰਦਾ ਤੇ ਬਿਨਾਂ
ਬਣਾ ਲਓ ਯਾਰ, ਰੋਕ ਲਓ ਮੈਂ ਕਹਿੰਦਾ ਇਹਨੂੰ।